ਗੁਰਮੁਖ ਪਿਆਰਿਓ, ਧੰਨ ਧੰਨ Baba Nand Singh Ji Nanaksar ਕਲੇਰਾਂ ਵਾਲੇ, ਉਹਨਾਂ ਦੇ ਕੋਲ ਇੱਕ ਨੌਜਵਾਨ ਪਰਿਵਾਰ ਸਮੇਤ ਆਇਆ। ਆ ਕੇ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ ਸਾਡੇ ਤੇ, ਅਰਦਾਸ ਕਿਵੇਂ ਕਰਨੀ ਚਾਹੀਦੀ ਆ? ਕਿਉਂਕਿ ਅਸੀਂ ਵੇਖਦੇ ਹਾਂ ਵੀ ਜਦੋਂ ਅਸੀਂ ਅਰਦਾਸ ਕਰਦੇ ਹਾਂ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਪਰ ਇਸ ਦੇ ਬਜਾਏ ਜਦੋਂ ਕੋਈ ਮਹਾਂਪੁਰਖ ਰੱਬੀ ਰੂਹ ਅਰਦਾਸ ਕਰੇ ਉਹਦੀ ਅਰਦਾਸ ਝੱਟ ਮੰਨੀ ਜਾਂਦੀ ਆ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਇਹ ਬਾਣੀ ਵੀ ਕਹਿੰਦੀ ਆ। ਕਿਰਪਾ ਕਰੋ ਜੀ, ਸਾਨੂੰ ਦੱਸੋ ਅਰਦਾਸ ਕਰਨ ਦੀ ਜੁਗਤੀ ਕੀ ਆ, ਕੀ ਮੰਗਣਾ ਚਾਹੀਦਾ ਅਰਦਾਸ ਵਿੱਚ, ਤੁਹਾਡੀ ਅਰਦਾਸ ਵਿੱਚ ਕੀ ਆ? ਉਦੋਂ ਬਾਬਾ ਜੀ ਨੇ ਉਹਨਾਂ ਨੂੰ ਕੋਲ ਬਿਠਾ ਲਿਆ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ। ਕਹਿਣ ਲੱਗੇ, ਆਓ ਤੁਹਾਨੂੰ ਇੱਕ katha ਸੁਣਾਉਂਦੇ ਹਾਂ, ਸੁਣੋ ਪਹਿਲਾਂ, ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਕੋਈ ਅਭਿਆਸੀ ਸੀ ਬੰਦਾ, ਗੁਰਮੁਖ ਆਤਮਾ ਸੀ, ਰੋਜ਼ ਜੁੜਦਾ ਸੀ ਨਿਤਨੇਮ ਦੇ ਵਿੱਚ ਚੌਂਕੜਾ ਮਾਰ ਕੇ। ਇੱਕ ਦਿਨ ਕੀ ਹੋਇਆ, ਉਹਦੀ ਘਾਲਣਾ ਵੇਖ ਕੇ ਪਰਮੇਸ਼ਰ ਜੀ ਪ੍ਰਸੰਨ ਹੋ ਗਏ। ਆਕਾਸ਼ਬਾਣੀ ਹੋਈ, ਇੰਨੀ ਘਾਲਣਾ ਘਾਲ ਰਿਹਾ, ਕੀ ਮੰਗਦਾ ਹੈ? ਕਹਿਣ ਲੱਗਾ, ਜੋ ਮੈਂ ਮੰਗਦਾ ਕਿਰਪਾ ਕਰਕੇ ਮੈਨੂੰ ਦੇ ਦੋਗੇ? ਭਗਵਾਨ ਜੀ ਨੇ ਆਖਿਆ, ਬੋਲੋ। ਕਹਿੰਦਾ ਜੀ ਮੈਂ ਮੰਗਦਾ ਪ੍ਰੇਮ। ਭਗਵਾਨ ਕਹਿਣ ਲੱਗੇ, ਭਾਈ ਪ੍ਰੇਮ ਨੂੰ ਕੀ ਕਰਨਾ, ਤੈਨੂੰ ਬਹੁਤੀਆਂ ਕੀਮਤੀ ਚੀਜ਼ਾਂ ਦੇ ਦਿੰਨੇ ਆ, ਪਦਾਰਥ ਦੇ ਦਿੰਨੇ ਆ, ਮਾਇਆ ਲੈ ਲਾ, ਕੋਠੀਆਂ ਕਾਰਾਂ ਲੈ ਲਾ, ਜ਼ਮੀਨ ਇੰਨੀ ਮਹਿੰਗੀ ਹੁੰਦੀ ਆ, ਜਾਇਦਾਦ ਉਹ ਲੈ ਲਾ। ਉਹ ਗੁਰਮੁਖ ਕਹਿਣ ਲੱਗਾ, ਨਹੀਂ ਪਰਮੇਸ਼ਰ ਜੀ, ਮੈਨੂੰ ਤਾਂ ਆਪਣੇ ਪ੍ਰੇਮ ਦੀ ਦਾਤ ਹੀ ਬਖਸ਼ੋ। ਭਗਵਾਨ ਕਹਿੰਦੇ, ਇਉਂ ਕਰ, ਹੀਰੇ ਜਵਾਹਰਾਤ ਲੈ ਲਾ। ਕਹਿੰਦਾ, ਨਹੀਂ ਜੀ, ਪ੍ਰੇਮ ਚਾਹੀਦਾ। ਭਗਵਾਨ ਕਹਿਣ ਲੱਗੇ, ਅੱਛਾ ਇਉਂ ਕਰ, ਤੈਨੂੰ ਕਲਮ ਦੀ ਤਾਕਤ ਦੇ ਦਿੰਨੇ ਆ, ਵੀ ਜੋ ਲਿਖੇਗਾ ਮਿਲ ਜਿਆ ਕਰੇਗਾ। ਕਹਿਣ ਲੱਗਾ, ਨਹੀਂ ਜੀ, ਮੇਰੀ ਤਾਂ ਮੰਗ ਹੀ ਇੱਕੋ ਆ ਵੀ ਮੈਨੂੰ ਤਾਂ ਪ੍ਰੇਮ ਹੀ ਚਾਹੀਦਾ, ਪ੍ਰੇਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਚਾਹੀਦਾ। ਭਗਵਾਨ ਜੀ ਕਹਿਣ ਲੱਗੇ, ਭਾਈ ਵੀ ਪ੍ਰੇਮ ਨਾਲ ਕਰੇਗਾ ਕੀ, ਵੀ ਕਿਉਂ ਤੂੰ ਮੰਗ ਰਿਹਾ ਵਾਰ-ਵਾਰ, ਜਦੋਂ ਤੈਨੂੰ ਅਸੀਂ ਕੀਮਤੀ ਚੀਜ਼ਾਂ ਦੇ ਰਹੇ ਹਾਂ, ਅਸੀਂ ਤੇਰੇ ਤੇ ਬਹੁਤ ਜ਼ਿਆਦਾ ਪ੍ਰਸੰਨ ਹਾਂ ਤੇ ਪ੍ਰਸੰਨਤਾ ਕਰਕੇ ਤੈਨੂੰ ਰਾਜ ਭਾਗ ਦੇ ਦਿੰਨੇ ਹਾਂ, ਇੱਥੋਂ ਦਾ ਮਾਲਕ ਬਣਾ ਦਿੰਨੇ ਹਾਂ, ਰਿਆਸਤ ਦਾ ਰਾਜਾ। ਕਹਿੰਦਾ ਜੀ ਨਹੀਂ, ਮੈਨੂੰ ਇਹ ਸਭ ਕੁਝ ਨਹੀਂ ਚਾਹੀਦਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀ ਆ, ਰਾਜੇ ਵੀ ਦੁਖੀ ਆ, ਮੈਨੂੰ ਤਾਂ ਪ੍ਰੇਮ ਚਾਹੀਦਾ। ਜੇ ਮੇਰੇ ਤੇ ਖੁਸ਼ ਹੋ, ਮੇਰੀ ਝੋਲੀ ਵਿੱਚ ਪ੍ਰੇਮ ਦੀ ਦਾਤ ਪਾ ਦਿਓ। ਕੋਲ ਖੜਾ ਸੀ ਉੱਥੇ ਇੱਕ ਦੇਵਤਾ।
ਉਹਨੇ ਕਹਿਣ ਲੱਗਾ ਭਗਵਾਨ ਜੀ ਵੀ ਜੇ ਉਹ ਪ੍ਰੇਮ ਮੰਗਦਾ ਤੇ ਤੁਸੀਂ ਪ੍ਰੇਮ ਦੇ ਦਿਓ, ਤੁਸੀਂ ਹੋਰ ਕੀਮਤੀ ਦਾਤਾਂ ਕਿਉਂ ਦੇਣਾ ਚਾਹੁੰਦੇ ਹੋ? ਸੁਣਿਓ ਭਗਵਾਨ ਜੀ ਨੇ ਕੀ ਉੱਤਰ ਦਿੱਤਾ। ਬਾਬਾ ਨੰਦ ਸਿੰਘ ਜੀ ਕਹਿੰਦੇ, ਇਹ ਜੋ ਅਰਦਾਸ ਆ ਇਹ ਬਹੁਤ ਵੱਡੀ ਜੁਗਤੀ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਸਾਂਝੀ ਹੋ ਰਹੀ ਆ। ਜੇ ਸਮਝ ਆ ਜੇ ਆਪ ਜੀ ਦੇ। ਭਗਵਾਨ ਜੀ ਕਹਿਣ ਲੱਗੇ, ਦੇਵਤਾ ਜੀ, ਪ੍ਰੇਮ ਦੀ ਦਾਤ ਰਾਜ ਭਾਗ, ਹੀਰੇ ਜਵਾਹਰਾਤ ਇਹਨਾਂ ਸਾਰੀਆਂ ਦਾਤਾਂ ਤੋਂ ਕਿਤੇ ਵੱਧ ਕੀਮਤੀ ਆ। ਜਿੱਥੇ ਮੈਂ ਪ੍ਰੇਮ ਦੀ ਦਾਤ ਦੇ ਦੇਵਾਂ ਉੱਥੇ ਮੈਂ ਬੱਝ ਜਾਂਦਾ, ਫਿਰ ਬਾਕੀ ਦਾਤਾਂ ਦੇ ਕੇ ਤਾਂ ਮੈਂ ਛੁੱਟ ਜਾਂਦਾ, ਪਰ ਜਿੱਥੇ ਪ੍ਰੇਮ ਦੀ ਦਾਤ ਦੇ ਦੇਵਾਂ ਉੱਥੇ ਮੇਰਾ ਕੰਮ ਮੁੱਕਦਾ ਹੀ ਨਹੀਂ। ਉੱਥੇ ਤਾਂ ਇਉਂ ਹੋ ਜਾਂਦਾ ਮੈਨੂੰ ਨੌਕਰੀ ਕਰਨੀ ਪੈਂਦੀ ਆ। ਜਿਵੇਂ ਜਿਹੜੇ ਨੌਕਰੀ ਕਰਦੇ ਆ, ਆਪਾਂ ਨੂੰ ਸਾਧ ਸੰਗਤ ਜੀ ਪਤਾ ਨਾ ਕਿ ਉਹ ਜਾਂਦੇ ਆ ਹਰ ਵਾਰ ਨੌਕਰੀ ਕਰਨ ਰੋਜ਼। ਇੱਦਾਂ ਪ੍ਰੇਮ ਵਾਲਿਆਂ ਦੇ ਤਾਂ ਮੈਨੂੰ ਨੌਕਰ ਬਣ ਕੇ ਸਾਰੇ ਕਾਰਜ ਸਵਾਰਨੇ ਪੈਂਦੇ ਆ। ਭਗਤ ਰਵਿਦਾਸ ਜੀ ਫਰਮਾਉਂਦੇ ਆ, ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹਿ ਰਵਿਦਾਸ ਛੂਟਬੋ ਕਵਨ ਗੁਣ। ਇਹ ਪ੍ਰੇਮ ਦੀ ਜੇਵਰੀ ਦੇ ਬੱਧੇ ਹੁੰਦੇ ਆ। ਭਗਵਾਨ ਜੀ ਕੌਣ ਪਾਉਂਦੇ ਆ ਪ੍ਰੇਮ ਦੀਆਂ ਡੋਰੀਆਂ? ਉਹ ਵਸ ਰੱਬ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਭਾਈ ਵੀਰ ਸਿੰਘ ਜੀ ਬਹੁਤ ਸੰਤ ਕਵੀ ਹੋਏ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਉਹਨਾਂ ਦਾ ਨਾਮ ਸੁਣਿਆ ਨਹੀਂ ਹੋਵੇਗਾ ਜੇ ਪੰਜਾਬ ਦੀ ਧਰਤੀ 'ਤੇ ਰਹਿੰਦੇ ਹੋ। ਦੂਰ ਦੂਰ ਤੱਕ ਉਹਨਾਂ ਨੂੰ, ਦੇਸ਼ਾਂ ਵਿਦੇਸ਼ਾਂ ਤੱਕ ਸੰਗਤ ਜਾਣਦੀ ਆ। ਉਹਨਾਂ ਦੀ ਇੱਕ ਕਿਤਾਬ ਸੀ, ਪੁਸਤਕ ਸੀ, ਪਿਆਰੇ ਜੀਓ। ਉਹਦੇ ਵਿੱਚ ਸਾਧ ਸੰਗਤ ਜੀ ਬੜਾ ਸੁੰਦਰ ਲਿਖਿਆ ਵੀ ਸਾਨੂੰ ਬਹੁਤੇ ਗਿਆਨਾਂ ਦੀ ਕੋਈ ਲੋੜ ਨਹੀਂ, ਸਾਨੂੰ ਤਾਂ ਇੱਕ ਸ਼ੈ ਚਾਹੀਦੀ ਆ ਜੋ ਸਭ ਤੋਂ ਅਨਮੋਲ ਆ, ਉਹ ਅਸਲੀ ਆ। ਉਹ ਸ਼ੈ ਦਾ ਨਾਮ ਹੈ ਪਿਆਰ ਭਰਿਆ ਨਾਮ ਆ ਪ੍ਰੇਮ। ਉਹ ਕਿਹਦੇ ਨਾਲ? ਨਾਨਕ ਪ੍ਰੇਮ, ਗੁਰੂ ਨਾਨਕ ਸਾਹਿਬ ਜੀ ਨਾਲ ਪਿਆਰ। ਜੇ ਲੋੜ ਆ ਤਾਂ ਇੱਕੋ ਤਾਂਘ ਆ, ਜੇ ਲੋੜ ਆ ਉਹ ਵੀ ਇੱਕ ਆ, ਤਾਂਘ ਆ ਉਹ ਵੀ ਇੱਕ ਆ। ਕੀ? ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰੇਮ ਅੰਦਰ ਵਸ ਜਾਵੇ, ਕਾਸ਼ ਉਹ ਘੜੀ ਆਏ ਫਿਰ ਕਦੇ ਖੁੱਸੇ ਨਾ, ਪਿਆਰ ਦਾ ਰਸ ਬੱਝ ਜਾਏ। ਅੱਗੇ ਲਿਖਦੇ ਆ ਭਾਈ ਵੀਰ ਸਿੰਘ ਜੀ ਬਹੁਤ ਸੁੰਦਰ ਆਪਦੀ ਕਿਤਾਬ ਦੇ ਵਿੱਚ। ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਪੂਰਨ ਰੂਪ ਵਿੱਚ ਪਤਾ ਲੱਗ ਜੇ, ਕਿਉਂਕਿ ਅਸੀਂ ਕਿਤਾਬਾਂ ਨਾਲੋਂ ਬਹੁਤ ਟੁੱਟੇ ਹੋਏ ਹਾਂ, ਹੋਰਾਂ ਚੀਜ਼ਾਂ ਨਾਲ ਅਸੀਂ ਜੁੜੇ ਹੋਏ ਹਾਂ ਅਤੇ ਜਿਹੜੀਆਂ ਸਾਨੂੰ ਹੋਰ ਪਾਸੇ ਲਿਜਾਂਦੀਆਂ ਨੇ, ਮਨ ਨੂੰ ਖਿਡਾਉਂਦੀਆਂ ਨੇ। ਭਾਈ ਇਸ ਕਰਕੇ ਕਹਿੰਦੇ ਮੁਕਤੀ ਵੀ ਕੁਝ ਨਹੀਂ, ਸੁਰਗ ਬੈਕੁੰਠ ਵੀ ਕਿਸੇ ਕੰਮ ਨਹੀਂ, ਸਾਰੀ ਅਸਲ ਚੀਜ਼ ਤਾਂ ਪ੍ਰੇਮ ਆ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਪ੍ਰੇਮ। ਇਹ ਪ੍ਰੇਮ ਲੱਗ ਜਾਵੇ, ਪ੍ਰੇਮ ਦੀ ਧੁਨ ਵਿੱਚ ਮਗਨ ਰਹੀਏ, ਲਗਨ ਲੱਗੀ ਰਹੇ, ਗੁਰੂ ਨਾਨਕ ਮਹਾਰਾਜ ਆਪਣਾ ਪਿਆਰ ਲਾ ਦਿਓ। ਇਸ ਤਰ੍ਹਾਂ ਗੁਰਮੁਖ ਪਿਆਰਿਓ ਬਹੁਤ ਬਖਸ਼ਿਸ਼ਾਂ ਹੋ ਜਾਂਦੀਆਂ ਨੇ, ਬਹੁਤ ਕਿਰਪਾ ਹੋ ਜਾਂਦੀ ਹੈ ਸਤਿਗੁਰੂ ਦੀ। ਤਾਂ ਸਾਰੀ ਸੰਗਤ ਨੂੰ ਪਤਾ, ਜਿਵੇਂ ਦਸਾਂ ਜਾਮਿਆਂ ਤੱਕ ਸਤਿਗੁਰੂ ਸਰੀਰ ਕਰਕੇ ਵਿਚਰੇ ਆ, ਇੰਨਾ ਤਾਂ ਪਤਾ ਹੀ ਆ ਨਾ।
ਦਸਵੇਂ ਪਾਤਸ਼ਾਹ ਜੀ ਨੇ ਫਿਰ ਅੱਗੋਂ ਸਾਨੂੰ ਲੜ ਲਾਇਆ ਕਿਹਦੇ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਾਬਾ ਨੰਦ ਸਿੰਘ ਜੀ ਕਹਿੰਦੇ ਗੁਰੂ ਮਹਾਰਾਜ ਨੇ ਉੱਥੇ ਬੇਨਤੀ ਨਹੀਂ ਕੀਤੀ, ਹੁਕਮ ਕੀਤਾ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਬਹੁਤਾ ਧਿਆਨ ਦੇਣਾ ਇੱਧਰ, ਸਤਿਗੁਰੂ ਜੀ ਨੇ ਸਾਨੂੰ ਸਮੱਤ ਦਿੱਤੀ ਆ। ਅੱਜ ਤੋਂ ਬਾਅਦ ਸਾਡੀ ਅਰਦਾਸ ਕਿੰਨਾ ਅੱਗੇ ਹੋਵੇ? ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇੱਥੋਂ ਹੀ ਪਤਾ ਲੱਗਦਾ ਜਿਹੜੇ ਪੂਰਨ ਮਹਾਂਪੁਰਖ ਹੁੰਦੇ ਆ, ਉਹ ਆਪਣੇ ਨਾਲ ਨਹੀਂ, ਉਹ ਸਤਿਗੁਰੂ ਨਾਲ ਜੋੜਦੇ ਆ। ਬਹੁਤ ਧਿਆਨ ਦੇਣਾ। ਦਸਾਂ ਪਾਤਸ਼ਾਹੀਆਂ ਤੋਂ ਬਾਅਦ ਕਲਗੀਧਰ ਪਿਤਾ ਜੀ ਨੇ ਸਾਨੂੰ ਲੜ ਲਾਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਸ ਮੌਕੇ ਤੇ ਸਾਡੀ ਅਰਦਾਸ ਉਹਨਾਂ ਕੋਲ ਹੋਈ ਆ। ਹੁਣ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਤੇ ਜੇ ਅਰਦਾਸ ਕਰੋਗੇ ਪਰ ਹਿਰਦੇ ਵਿੱਚ ਪਿਆਰ ਨਹੀਂ, ਫਿਰ ਇਹ ਅਰਦਾਸ ਪੂਰੀ ਨਹੀਂ ਹੋਣੀ, ਇਹ ਖਿਆਲ ਕਰਿਓ। ਤਾਂ ਮੈਂ ਇੱਥੇ ਤੁਹਾਨੂੰ ਦੱਸ ਦੇਵਾਂ, ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਬਚਨ ਕਰਦੇ ਹੁੰਦੇ ਸੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਉਦੋਂ ਪਹਿਲਾਂ ਸਮਿਆਂ ਦੀ ਗੱਲ ਆ ਵੀ ਕਈਆਂ ਨੇ ਅਲਮਾਰੀਆਂ ਵਿੱਚ ਰੱਖਿਆ ਹੋਇਆ। ਜੇ ਇਹੋ ਜਿਹੇ ਕੰਮ ਕਰੋਗੇ ਅਰਦਾਸ ਕਿਵੇਂ ਸੁਣੀ ਜਾਵੇਗੀ? ਜਿਹਦੇ ਅੱਗੇ ਅਰਦਾਸ ਕਰਨੀ ਆ ਉਹਦੇ ਵਾਸਤੇ ਹਿਰਦੇ 'ਚ ਪਿਆਰ ਹੀ ਨਹੀਂ, ਤਾਂ ਭਾਈ ਕਿਵੇਂ ਤੁਹਾਡੀ ਅਰਦਾਸ ਸੁਣੀ ਜਾਵੇਗੀ? ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜਦੋਂ ਅਰਦਾਸ ਕਰਨੀ ਆ, ਮੁਹੱਬਤ ਹੀ ਨਹੀਂ, ਪਿਆਰ ਹੀ ਨਹੀਂ, ਫਿਰ ਅਰਦਾਸ ਨਹੀਂ ਪਹੁੰਚਦੀ। ਇਸ ਕਰਕੇ ਤੁਹਾਡੇ ਸਵਾਲ ਦਾ ਜਵਾਬ ਇਹੀ ਆ ਭਾਈ ਵੀ ਮਹਾਂਪੁਰਖਾਂ ਦੇ ਅੰਦਰ ਰੱਬੀ ਪਿਆਰ ਹੁੰਦਾ, ਬਾਣੀ ਦਾ ਅਦਬ ਹੁੰਦਾ, ਸਤਿਕਾਰ ਹੁੰਦਾ, ਰਸਨਾ ਤੇ ਵਾਹਿਗੁਰੂ ਦਾ ਨਾਮ ਹੁੰਦਾ। ਆਪਣੀ ਰਸਨਾ ਤੇ ਹੁਣ ਚੁਗਲੀ, ਨਿੰਦਿਆ, ਕਿੰਨੀਆਂ ਮਾੜੀਆਂ ਚੀਜ਼ਾਂ ਚੱਲਦੀਆਂ ਹਨ ਜੀ, ਤੇ ਆਪਣੀ ਰਸਨਾ ਜਿਹੜੀ ਜੀਭ ਆ ਕਿਵੇਂ ਕੁਫਰ ਤੋਲਦੀ ਆ, ਕਿੰਨਾ ਦੂਜਿਆਂ ਬਾਰੇ ਮੰਦਾ ਬੋਲਦੀ ਆ, ਦਿਮਾਗ ਵਿੱਚ ਭੈੜੇ ਵਿਚਾਰ ਚੱਲਦੇ ਆ, ਹੱਥ ਵੀ ਸਾਡੇ ਸੱਚੀ ਸੁੱਚੀ ਕਿਰਤ ਨਹੀਂ ਕਰਦੇ, ਤਾਂ ਇਸ ਕਰਕੇ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਾ ਇੱਕ ਇੱਕ ਅੱਖਰ ਗੁਰੂ ਨਾਨਕ ਸਾਹਿਬ ਜੀ ਦਾ ਨੇਤਰ ਹੈ। ਬਾਬਾ ਜੀ ਤਾਂ ਸਮੱਤ ਦਿੰਦੇ ਸੀ ਭਾਈ ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਿਸ਼ਾਨੀ ਵਜੋਂ ਗੁਟਕਾ ਸਾਹਿਬ ਦੇ ਵਿੱਚ ਕੋਈ ਕਾਗਜ਼, ਕਾਰਡ ਵਗੈਰਾ ਨਹੀਂ ਰੱਖਣਾ ਚਾਹੀਦਾ। ਜਿਵੇਂ ਸਾਡੀ ਅੱਖ ਵਿੱਚ ਜਰਾ ਜਿਹਾ ਕੁਝ ਪੈ ਜਾਵੇ ਰੜਕਦਾ, ਬਾਬਾ ਜੀ ਬਚਨ ਕਰਦੇ ਸੀ ਸਹਿਜ ਪਾਠ ਕਰਦੇ ਕਰਦੇ ਜਿੱਥੇ ਵੀ ਪੰਕਤੀ ਦੀ ਸਮਾਪਤੀ ਹੁੰਦੀ ਹੈ ਸ਼ਬਦ ਦੀ, ਇੱਕ ਵੱਖਰੀ ਕਾਪੀ ਲਾਓ, ਉਹਦੇ 'ਤੇ ਅੰਗ ਪੰਕਤੀ ਨੋਟ ਕਰੋ। ਅੱਜ ਕੱਲ੍ਹ ਕਈ ਇਸ ਤਰ੍ਹਾਂ ਹਨ ਜਿਹੜੇ ਭਾਈ ਜਿਹੜੇ ਇਸ ਤਰ੍ਹਾਂ ਮਰਿਆਦਾ ਨਹੀਂ ਰੱਖਦੇ।
ਫਿਰ ਉਹ ਵਿੱਚੇ ਹੀ ਕੋਈ ਨਾ ਕੋਈ ਨਿਸ਼ਾਨੀ ਰੱਖ ਦਿੰਦੇ ਗੁਟਕਾ ਸਾਹਿਬ ਦੇ। ਐਵੇਂ ਵੀ ਗੁਰੂ ਸਾਹਿਬ ਤੋਂ ਖੁਸ਼ੀਆਂ ਸਾਨੂੰ ਨਹੀਂ ਮਿਲਦੀਆਂ। ਵੱਖਰੀ ਕਿਤਾਬ ਕਾਪੀ ਲਾਉਣੀ ਚਾਹੀਦੀ ਆ, ਉਹਦੇ ਉੱਪਰ ਸਾਨੂੰ ਇਹ ਚੀਜ਼ਾਂ ਨੋਟ ਕਰਨੀਆਂ ਚਾਹੀਦੀਆਂ। ਅੱਜ ਕੱਲ੍ਹ ਤਾਂ ਕਈ ਸੁਸਾਇਟੀਆਂ ਵੀ ਬਣ ਗਈਆਂ, ਉਹਨਾਂ ਨੇ ਸੋਹਣੀਆਂ ਡਾਇਰੀਆਂ ਛਪਵਾ ਲਈਆਂ ਹਨ, ਤਾਂ ਇਹਨਾਂ ਦਾ ਵੀ ਆਪਾਂ ਲਾਹਾ ਲੈ ਸਕਦੇ ਹਾਂ, ਜਿਨ੍ਹਾਂ ਉੱਪਰ ਬਕਾਇਦਾ ਅੰਗ ਨੰਬਰ ਮਨ ਭਾਉਂਦੇ ਫਰਮਾਨ ਵੀ ਲਿਖੇ ਹੋਏ ਆ। ਤਾਂ ਇਵੇਂ ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਕਾਫੀ ਸਾਲਾਂ ਦੀ ਗੱਲ ਆ ਵੀ ਅੰਮ੍ਰਿਤਸਰ ਕਿਸੇ ਦੇ ਘਰ ਤੇ ਕਿਸੇ ਕੰਮ ਕਰਕੇ ਨਾ ਮਹਾਂਪੁਰਖ ਕੋਈ ਗਏ ਰੱਬ ਦੇ ਪਿਆਰੇ, ਵੀ ਉਹਨਾਂ ਨੇ ਪੁੱਛਿਆ ਮਾਤਾ ਜੀ ਕਿੰਨੀ ਜਗ੍ਹਾ 'ਚ ਤੁਹਾਡੀ ਕੋਠੀ ਆ? ਧਿਆਨ ਨਾਲ ਸੁਣਨਾ ਜੀ। ਕਹਿਣ ਲੱਗੇ ਪੰਜ ਸੌ ਗਜ। ਉਹਨਾਂ ਨੇ ਪੁੱਛਿਆ ਕਿੰਨੇ ਕੁ ਕਮਰੇ ਆ? ਕਹਿੰਦੇ ਸਾਡੀ ਕੋਠੀ ਵਿੱਚ ਜੀ ਸਤਾਰਾਂ ਕਮਰੇ ਆ, ਸਤਾਰਾਂ। ਉਹਨਾਂ ਨੇ ਪੁੱਛ ਲਿਆ ਰੱਬ ਦੇ ਪਿਆਰਿਆਂ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਕਮਰਾ ਹੈ ਜਿੱਥੇ ਗੁਟਕਾ ਸਾਹਿਬ ਰੱਖੇ ਜਾਂਦੇ ਆ, ਪੋਥੀ ਸਾਹਿਬ? ਤੇ ਉਹਨਾਂ ਨੇ ਬੜੇ ਮਾਣ ਨਾਲ ਸਿਰ ਹਿਲਾਇਆ, ਕਹਿਣ ਲੱਗੇ ਸਾਡੇ ਘਰ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਕਮਰਾ ਹੈ। ਕਹਿੰਦੇ ਮਾਤਾ ਜੀ ਉਹ ਕਮਰਾ ਕਿੱਥੇ ਆ? ਕਹਿਣ ਲੱਗੇ ਚੌਥੀ ਮੰਜ਼ਲ ਤੇ ਆ ਜੀ ਉੱਪਰ। ਧਿਆਨ ਦੇਣਾ, ਗਰਮੀ ਵਿੱਚ ਜਿਹੜਾ ਸਭ ਤੋਂ ਉੱਤੇ ਕਮਰਾ ਹੁੰਦਾ ਉੱਥੇ ਪੰਜ ਮਿੰਟ ਵੀ ਨਹੀਂ ਰੁਕਿਆ ਜਾ ਸਕਦਾ। ਸਹਿਜ ਸੁਭਾਅ ਪੁੱਛਿਆ ਪ੍ਰਕਾਸ਼ ਕੌਣ ਕਰਦਾ, ਸੁਖਾਸਣ ਕੌਣ ਕਰਦਾ? ਤੇ ਫਿਰ ਉਹਨਾਂ ਦੇ ਮਾਤਾ ਦੇ ਲਫ਼ਜ਼ ਸੀਗੇ, ਪੁੱਤਰ ਜੀ ਮੇਰੇ ਤਾਂ ਗੋਡੇ ਦਰਦ ਕਰਦੇ ਆ ਵੀ ਮੈਂ ਕਿੱਥੇ ਚੜ੍ਹ ਸਕਦੀ ਹਾਂ। ਫਿਰ ਕਹਿੰਦੇ ਤੁਹਾਡੀਆਂ ਨੋਹਾਂ ਪ੍ਰਕਾਸ਼ ਕਰਦੀਆਂ, ਸੁਖਾਸਨ ਕਰਦੀਆਂ? ਕਹਿੰਦੇ ਬੱਚੇ ਛੋਟੇ ਆ, ਉਹ ਉਹਨਾਂ ਦੀ ਦੇਖਭਾਲ ਵਿੱਚ ਲੱਗੀਆਂ ਰਹਿੰਦੀਆਂ, ਕਿੱਥੇ ਸਮਾਂ। ਫਿਰ ਕਹਿੰਦੇ ਤੁਹਾਡੇ ਪੁੱਤਰ ਪ੍ਰਕਾਸ਼ ਕਰਦੇ ਆ, ਸੁਖਾਸਨ ਕਰਦੇ ਆ? ਕਹਿਣ ਲੱਗੇ ਨਹੀਂ, ਉਹ ਰਾਤ ਨੂੰ ਕੰਮ ਧੰਦਿਆਂ ਵਿੱਚ ਬਿਜ਼ਨਸ ਵੱਡਾ, ਉਹ ਲੇਟ ਹੋ ਜਾਂਦੇ ਕੰਮਾਂ ਕਾਰਾਂ ਤੋਂ। ਫਿਰ ਉਹ ਹੈਰਾਨ ਹੋ ਗਏ ਵੀ ਤੁਹਾਡੇ ਗੋਡੇ ਦਰਦ ਹੁੰਦੇ ਆ, ਨੋਹਾਂ ਕੋਲ ਸਮਾਂ ਨਹੀਂ ਬੱਚਿਆਂ ਕਰਕੇ, ਮੁੰਡੇ ਤੁਹਾਡੇ ਲੇਟ ਉੱਠਦੇ ਆ, ਸੁ ਪ੍ਰਕਾਸ਼ ਕੌਣ ਕਰਦਾ, ਸੁਖਾਸਣ ਕੌਣ ਕਰਦਾ? ਕਹਿੰਦੇ ਜੀ ਅਸੀਂ ਗ੍ਰੰਥੀ ਸਿੰਘ ਜੀ ਰੱਖੇ ਆ, ਉਹ ਆਪੇ ਹੀ ਆ ਜਾਂਦੇ ਆ, ਪ੍ਰਕਾਸ਼ ਕਰ ਲੈਂਦੇ ਆ, ਸੁਖਾਸਣ ਕਰਾਉਂਦੇ ਆ, ਅਸੀਂ ਸੰਗਰਾਂਦ ਵਾਲੇ ਦਿਨ ਉੱਪਰ ਚੜ੍ਹ ਕੇ ਮੱਥਾ ਟੇਕ ਆਉਂਦੇ ਆ। ਹੱਦ ਹੋ ਗਈ ਗੁਰਮੁਖੋ, ਇਹਨੂੰ ਹੁਣ ਤੁਸੀਂ ਕੀ ਕਹੋਗੇ? ਬਾਬਾ ਨੰਦ ਸਿੰਘ ਜੀ ਕਹਿੰਦੇ ਆ ਦੁਨੀਆ ਨੂੰ ਦਿਖਾਉਣ ਲਈ ਕਮਰਾ ਬਣਾਇਆ ਸੀ ਵੀ ਸਾਡੇ ਮੌਜੂਦਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਨ, ਪਰ ਜਾਣਾ ਨਹੀਂ ਉੱਥੇ, ਸੰਗਰਾਂਦ ਵਾਲੇ ਦਿਨ ਆ ਜਾਣਾ, ਤਾਂ ਘਰੇ ਨਹੀਂ ਜਾਇਆ ਜਾਂਦਾ ਕਈਆਂ ਤੋਂ, ਉਹਨਾਂ ਅੱਗੇ ਅਰਦਾਸ ਕਰਨੀ, ਪਰ ਜੇ ਉਹਨਾਂ ਵਾਸਤੇ ਹਿਰਦੇ 'ਚ ਪਿਆਰ ਨਹੀਂ ਗੁਰੂ ਗੁਰੂ ਲਈ, ਫਿਰ ਅਰਦਾਸ ਕਿਵੇਂ ਪਹੁੰਚੇਗੀ ਜੀ? ਤਾਂ ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਨੇ ਤੇ ਉਹਨਾਂ ਦੇ ਘਰ ਦੀ ਸੰਗਤ ਕਰਨ ਵਾਲਿਆਂ ਦੇ ਘਰ ਕਦੀ ਜਾ ਕੇ ਦੇਖਣਾ, ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਦੇ ਦਰਸ਼ਨ ਕਰਨਾ, ਆਮ ਕਮਰਿਆਂ ਦੇ ਲੈਵਲ ਨਾਲੋਂ ਉਹ ਕਮਰਾ ਦੋ ਢਾਈ ਫੁੱਟ ਉੱਚਾ ਹੋਵੇਗਾ। ਕਿਉਂ? ਸਤਿਕਾਰ ਵਜੋਂ।
ਤੇ ਉਹ ਕਮਰਾ ਇੰਨਾ ਨੇੜੇ ਹੋਵੇਗਾ ਜਿੱਥੇ ਘਰ ਦਾ ਹਰ ਜੀ ਆਸਾਨੀ ਨਾਲ ਦਰਸ਼ਨ ਕਰ ਸਕੇ। ਸਤਿਗੁਰੂ ਜੀ ਦਾ ਕਮਰਾ ਜਿੰਨਾ ਨੇੜਾ ਹੋਵੇਗਾ, ਉਨਾ ਹੀ ਤੁਹਾਡਾ ਨਿਤਨੇਮ ਯਾਦ ਰੱਖਣਾ ਦੁੱਗਣਾ ਤਿੱਗਣਾ ਹੋਵੇਗਾ। ਯਾਦ ਰੱਖਿਓ ਇਹ ਜੁਗਤੀਆਂ ਨੇ। ਜੇ ਹੁਣ ਚੌਥੀ ਮੰਜ਼ਿਲ ਤੇ ਬਣਾ ਲਿਆ, ਜਾਵੇਗਾ ਕੌਣ? ਜਾਵੇਗਾ ਕੌਣ ਜੀ ਉੱਥੇ? ਬਜ਼ੁਰਗਾਂ ਤੋਂ ਜਾਇਆ ਨਹੀਂ ਜਾਣਾ, ਆਲਸ ਪੈ ਜਾਏਗੀ। ਮਨ ਤਾਂ ਪਹਿਲਾਂ ਹੀ ਇਹ ਚਲਾਕ ਆ, ਚਲਾਕੀਆਂ ਖੇਡਦਾ ਸਾਡੇ ਨਾਲ ਵੀ ਨਿਤਨੇਮ ਨਾ ਕਿਤੇ ਕਰਨਾ ਪੈ ਜੇ, ਬਾਣੀ ਨਾ ਕਿਤੇ ਪੜ੍ਹਨੀ ਪੈ ਜੇ। ਮਨ ਦੀ ਪਹਿਲੀ ਚਲਾਕੀ ਆ ਤੁਹਾਨੂੰ ਭਟਕਾ ਕੇ ਰੱਖਣਾ। ਬਾਬਾ ਨੰਦ ਸਿੰਘ ਜੀ ਕਹਿੰਦੇ ਕਿ ਤੁਸੀਂ ਉਲਝਦੇ ਹੋ ਇਹਦੇ ਵਿੱਚ, ਉਲਝਾਉਂਦਾ ਤੁਸੀਂ ਉਲਝ ਜਾਂਦੇ ਹੋ। ਅਸੀਂ ਕੂਟਣ ਸੋਏ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ। ਇਸ ਕਰਕੇ ਭਾਈ ਜਿਹਦੇ ਅੱਗੇ ਅਰਦਾਸ, ਉਹਦੇ ਵਾਸਤੇ ਹਿਰਦੇ 'ਚ ਪਿਆਰ ਹੋਵੇ, ਫਿਰ ਭਾਈ ਅਰਦਾਸ ਪਹੁੰਚਦੀ ਹੈ। ਆਇਆ ਸੀ ਜਿਹੜਾ ਨੌਜਵਾਨ ਪਰਿਵਾਰ ਸਮੇਤ, ਕਹਿਣ ਲੱਗਾ ਬਾਬਾ ਜੀ ਆਪ ਜੀ ਧੰਨ ਹੋ ਮਹਾਂਪੁਰਖੋ, ਇਹਨਾਂ ਨੇ ਸਾਨੂੰ ਦੇਖੋ ਭਾਈ ਇਹ ਜੁਗਤੀਆਂ ਦੱਸੀਆਂ, ਇਹ ਜੁਗਤੀਆਂ ਪਤਾ ਹੀ ਨਹੀਂ ਸੀ ਲੱਗਣੀਆਂ। ਅਸੀਂ ਵੀ ਆਪਣੇ ਘਰ ਵਿੱਚ ਵੱਖਰਾ ਕਮਰਾ ਬਣਾਵਾਂਗੇ, ਉੱਥੇ ਗੁਟਕਾ ਸਾਹਿਬ ਦਾ ਸਤਿਕਾਰ ਕਰਾਂਗੇ। ਬਾਬਾ ਜੀ ਨੇ ਆਖਿਆ ਭਾਈ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਨਹੀਂ ਕਰਦੇ, ਗੁਟਕਾ ਸਾਹਿਬ ਦਾ ਸਤਿਕਾਰ ਨਹੀਂ ਕਰਦੇ, ਉਹ ਗੁਰੂ ਘਰ ਤੋਂ ਕਦੇ ਵੀ ਕੋਈ ਦਾਤ ਨਹੀਂ ਲੈ ਸਕਦੇ, ਯਾਦ ਰੱਖਿਓ। ਹੁਣ ਦੇਖਿਓ ਬਹੁਤ ਲੋਕ ਆ ਜਿਹੜੇ ਕਹਿ ਦਿੰਦੇ ਆ ਸਾਡੀ ਗੁਰੂ ਤੇ ਬਹੁਤ ਸ਼ਰਧਾ, ਪਰ ਕੀ ਉਹਨਾਂ ਅੰਦਰ ਲੱਛਣ ਹਨ, ਉਹ ਨਿਸ਼ਾਨੀਆਂ ਹਨ? ਝਾਤੀ ਮਾਰੋ ਵੀ ਇਹ ਨਿਸ਼ਾਨੀਆਂ ਸਾਡੇ ਵਿੱਚ ਆ ਗਈਆਂ। ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠੇ ਹਾਂ ਅਸੀਂ। ਮਾਇਆ ਦੇ ਪ੍ਰਭਾਵ ਤੁਹਾਡੇ ਤੇ ਪੈਂਦੇ ਆ ਵੀ ਦੂਜਿਆਂ ਦੀਆਂ ਚੀਜ਼ਾਂ ਵੇਖ ਕੇ ਕਹਿੰਦੇ ਆ ਵੀ ਸਾਡਾ ਵੀ ਘਰ ਇੱਦਾਂ ਦਾ ਬਣ ਜਾਵੇ, ਇਹੋ ਜਿਹਾ ਬਣ ਜਾਵੇ, ਇੱਦਾਂ ਦਾ ਹੋ ਜਾਵੇ। ਦੇਖੋ ਇੱਕ ਤਾਂ ਹੁੰਦੀ ਆ ਗਰੀਬੀ ਵੀ ਆਮ ਸਧਾਰਨ ਘਰ ਜਿਹੜਾ ਰਹਿਣ ਲਈ ਜਿਹੜੀ ਕੁੱਲੀ ਚਾਹੀਦੀ ਆ ਬਣ ਜਾਵੇ। ਇੱਕ ਹੁੰਦਾ ਇੱਛਾਵਾਂ ਵਧੀ ਜਾਣੀਆਂ, ਆਹ ਵੀ ਬਣਾ ਲਈਏ, ਇੰਨੇ ਗਜ ਦੀ ਸਾਡੀ ਵੱਡੀ ਕੋਠੀ ਹੋ ਜੇ, ਇੱਦੋਂ ਵੀ ਵੱਡਾ ਮਕਾਨ ਬਣ ਜੇ, ਤ੍ਰਿਸ਼ਨਾ ਹੁੰਦੀ ਹੈ। ਲੋੜ ਦੀ ਨਹੀਂ, ਮੈਂ ਤ੍ਰਿਸ਼ਨਾ ਦੀ ਗੱਲ ਕਰ ਰਿਹਾ। ਤਾਂ ਉਹ ਕਦੇ ਵੀ ਇਕੱਲਾ ਨਹੀਂ ਹੁੰਦਾ ਸਿੱਖ, ਹਰ ਵੇਲੇ ਆਪਣੇ ਗੁਰੂ ਨੂੰ ਅੰਗ ਸੰਗ ਮਹਿਸੂਸ ਕਰਦਾ। ਮੇਰਾ ਗੁਰੂ ਮੇਰੇ ਨਾਲ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਉਹਦੇ ਅੰਦਰ ਗੁਰੂ ਦਾ ਨਿਰਮਲ ਭਾਵ ਆ ਜਾਂਦਾ ਵੀ ਹਾਂ ਆਹ ਕੰਮ ਨਹੀਂ ਕਰਨਾ, ਵੀ ਗੁਰੂ ਦਾ ਡਰ ਆ, ਪਰਮੇਸ਼ਰ ਦਾ, ਝਿੜਕਾਂ ਪੈਣਗੀਆਂ। ਇਸ ਕਰਕੇ ਭਾਈ ਸੇਵਾ ਸਿਮਰਨ, ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਇਹਦੀ ਭੁੱਖ ਲੱਗਣੀ ਬਹੁਤ ਜ਼ਰੂਰੀ ਆ। ਆਪਣੇ ਗੁਰੂ ਨੂੰ ਇੱਕ ਨੰਬਰ ਤੇ, ਦੁਨੀਆ ਨੂੰ ਦੂਜੇ ਨੰਬਰ ਤੇ ਰੱਖਦਾ ਗੁਰਸਿੱਖ। ਕੀ ਅਸੀਂ ਇੱਦਾਂ ਕਰਦੇ ਹਾਂ? ਇੱਥੇ ਮੈਂ ਕੁਝ ਨਿਸ਼ਾਨੀਆਂ ਦੱਸ ਰਿਹਾ ਕੀ ਉਹ ਆਪ ਜੀ ਦੇ ਅੰਦਰ ਹੈਗੀਆਂ ਨੇ? ਜੇ ਤਾਂ ਹੈਗੀਆਂ ਹਨ ਵੀ ਦੁਨੀਆ ਦੂਜੇ ਨੰਬਰ 'ਤੇ ਆ, ਗੁਰੂ ਪਹਿਲੇ ਨੰਬਰ 'ਤੇ ਆ। ਸਾਡੇ ਲਈ ਅਜੇ ਭਾਈ ਦੁਨੀਆ ਪਹਿਲੇ ਨੰਬਰ 'ਤੇ ਆ, ਗੁਰੂ ਦੂਜੇ ਨੰਬਰ 'ਤੇ ਆ। ਬਹੁਤ ਫਰਕ ਆ ਇਹਨਾਂ ਚੀਜ਼ਾਂ ਵਿੱਚ। ਤਾਂ ਸਤਿਗੁਰੂ ਮਹਾਰਾਜ ਸਮਰੱਥ ਆ, ਸਭ ਕੁਝ ਕਰ ਸਕਦੇ ਆ। ਉਹ ਆਏ ਬਾਬਾ ਜੀ ਦੇ ਕੋਲੇ, ਕਿਹਾ ਬਾਬਾ ਜੀ ਧੰਨਵਾਦ, ਅੱਜ ਤੋਂ ਬਾਅਦ ਅਸੀਂ ਜੋ ਤੁਸੀਂ ਕਿਹਾ ਉੱਦਾਂ ਕਰਾਂਗੇ, ਫਿਰ ਕੀ ਸਾਡੀ ਵੀ ਅਰਦਾਸ ਪੂਰੀ ਹੋ ਜਾਵੇਗੀ? ਬਾਬਾ ਜੀ ਨੇ ਆਖਿਆ ਬਿਲਕੁਲ ਹੋ ਜਾਵੇਗੀ, ਕਿਉਂਕਿ ਨਾ ਅਰਦਾਸ ਤਾਂ ਕੋਈ ਵੀ ਕਰੇ, ਕਿਸੇ ਵੀ ਭਾਸ਼ਾ ਵਿੱਚ ਕਰ ਦੇਵੇ, ਉਹਦੇ ਅੰਦਰ ਪ੍ਰੇਮ ਹੋਣਾ ਚਾਹੀਦਾ। ਗੋਰੇ ਹੁਣ ਅੰਗਰੇਜ਼ੀ ਵਿੱਚ ਅਰਦਾਸ ਕਰਦੇ ਆ, ਹੁਣ ਕ੍ਰਿਸਚਨ ਲੋਕ ਆ ਕਿ ਉਹਨਾਂ ਦੀ ਅਰਦਾਸ ਸੁਣੀ ਨਹੀਂ ਜਾਂਦੀ? ਭਾਸ਼ਾ ਦੀ ਗੱਲ ਨਹੀਂ, ਭਾਸ਼ਾ ਤਾਂ ਇੱਕ ਭਾਂਡਾ ਹੈ, ਉਹਦੇ ਵਿੱਚ ਪ੍ਰੇਮ ਹੋਣਾ ਚਾਹੀਦਾ। ਗੱਲ ਤਾਂ ਉਹ ਭਾਂਡੇ ਵਿੱਚ ਕੀ ਆ, ਜ਼ਹਿਰ ਆ ਕਿ ਅੰਮ੍ਰਿਤ ਆ, ਗੱਲ ਤਾਂ ਉਹਦੀ ਆ। ਤਾਂ ਅਸੀਂ ਕਈ ਵਾਰੀ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਡਾ ਵੀ ਜੀਵਨ ਬਦਲੇ ਅਤੇ ਅਸੀਂ ਆਪਣੇ ਨਾਲ ਸਾਧ ਸੰਗਤ ਵਿੱਚ ਜੋੜੀਏ, ਦੂਜਿਆਂ ਨੂੰ ਵੀ ਚੰਗੇ ਪਾਸੇ ਲਾਈਏ। ਜਿਵੇਂ ਆਪਾਂ ਕਹਿੰਦੇ ਹਾਂ ਨਸ਼ਿਆਂ 'ਤੇ ਕਿਸੇ ਨੂੰ ਲਾ ਦੇਣਾ ਬਹੁਤ ਵੱਡਾ ਗੁਨਾਹ ਨਾ, ਜਿਵੇਂ ਪਾਪ ਆ, ਸੰਗਤ ਵਿੱਚ ਲਿਆ ਦੇਣਾ ਕਿਸੇ ਨੂੰ ਬਹੁਤ ਵੱਡਾ ਪੁੰਨ ਆ, ਇਹਦੇ ਵਰਗਾ ਕੋਈ ਪੁੰਨ ਨਹੀਂ। ਅੱਜ ਕੱਲ੍ਹ ਦਾ ਜਿਹੜਾ ਦੌਰ ਆ ਉਹ ਬਹੁਤ ਜ਼ਿਆਦਾ ਆਪਾਂ ਕਹਿੰਦੇ ਕਲਯੁੱਗ ਆ। ਦੇਖੋ ਜੀ, ਜੇ ਵਰਤੀ ਨਾ ਜਾਵੇ ਯੋਗਤਾ, ਅਯੋਗਤਾ ਬਣ ਜਾਂਦੀ ਆ। ਅਤੇ ਇਵੇਂ ਸਿਆਣੇ ਸਹਿਮਤ ਹੁੰਦੇ ਆ, ਮੂਰਖ ਲੋਕ ਬਹਿਸ ਕਰਦੇ ਆ। ਅਤੇ ਇਹ ਚੀਜ਼ਾਂ ਜਿਹੜੀਆਂ ਆਸੇ-ਪਾਸੇ ਹੁੰਦੀਆਂ, ਜੇ ਬੰਦੇ ਦੇ ਅੰਦਰ ਆਨੰਦ ਹੋਵੇ ਨਾ, ਗੁਰੂ ਵਾਲਾ ਚਾਅ ਹੋਵੇ, ਫਿਰ ਤਾਂ ਗੂੰਗੇ ਵੀ ਗਾਉਣ ਲੱਗ ਪੈਂਦੇ, ਗੂੰਗੇ ਵੀ। ਦੇਖੋ ਜੀ, ਆਪਾਂ ਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਵੀ ਅੰਦਰ ਜਿਹੜਾ ਹੈ ਆਨੰਦ ਹੋਣਾ ਚਾਹੀਦਾ। ਜੇ ਬਾਹਰ ਸਭ ਕੁਝ ਠੀਕ ਆ, ਮਨ ਹੀ ਨਹੀਂ ਠੀਕ, ਕਿ ਸਭ ਕੁਝ ਠੀਕ ਆ? ਮਨ ਨੂੰ ਠੀਕ ਕਰਨ ਵਾਸਤੇ ਆਪਾਂ ਨੂੰ ਸੰਗਤ ਕਰਨੀ ਪਵੇਗੀ, ਕਿਉਂਕਿ ਧਰਮ ਹੀ ਆ ਜਿਹੜਾ ਸਾਨੂੰ ਖੁਸ਼ ਹੋ ਕੇ ਦੁੱਖ ਸਹਿਣ ਦੀ ਜਾਂਚ ਸਿਖਾਉਂਦਾ। ਇਹ ਗੁਰੂ ਸਾਹਿਬ ਦੀ ਬਾਣੀ ਹੋਈ ਆ। ਨਹੀਂ ਬੰਦਾ ਦੁੱਖ ਦੇ ਵਿੱਚ ਪੀੜਿਆ ਜਾਂਦਾ, ਰਜਾ ਨੂੰ ਮੰਨਦਾ ਹੀ ਨਹੀਂ। ਇਹ ਚੀਜ਼ਾਂ ਸਾਨੂੰ ਸਿੱਖਣੀਆਂ ਪੈਣਗੀਆਂ, ਕਿਉਂਕਿ ਦੇਖੋ ਜੀ ਦੁਨੀਆ 'ਤੇ ਬਹੁਤ ਤਰ੍ਹਾਂ ਦੇ ਲੋਕ ਆ, ਚੰਗੇ ਵੀ ਆ, ਮਾੜੇ ਵੀ ਆ। ਹੁਣ ਆਪਾਂ ਬੁਰਿਆਂ ਵੱਲ ਧਿਆਨ ਨਹੀਂ ਦੇਣਾ, ਆਪਾਂ ਤਾਂ ਚੰਗਿਆਂ ਦੀ ਸੰਗਤ ਕਰਨੀ ਹੈ, ਕਿਉਂਕਿ ਜੇ ਚੰਗਿਆਂ ਦੀ ਸੰਗਤ ਕਰਾਂਗੇ ਆਉਣ ਵਾਲਾ ਭਵਿੱਖ ਵਧੀਆ ਹੋਵੇਗਾ। ਲੰਘ ਗਏ ਕੱਲ੍ਹ ਦੇ ਕਾਰਜ ਅੱਜ ਦੇ ਸਿੱਟੇ ਬਣ ਜਾਂਦੇ, ਯਾਦ ਰੱਖਿਓ। ਤਾਂ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਜੋ ਸ੍ਰੀ ਜਪਜੀ ਸਾਹਿਬ ਦੀ ਬਾਣੀ ਵਿੱਚ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਿਹਨਤ ਕਰੋ ਭਾਈ, ਮਿਹਨਤ ਕਰੋ। ਅੱਜ ਤੱਕ ਸੰਸਾਰ ਵਿੱਚ ਇਹ ਹੈ ਗੱਲ, ਦੇਖੋ ਇੱਕ ਵੀ ਬੰਦਾ ਪਸੀਨੇ 'ਚ ਨਹੀਂ ਡੁੱਬਿਆ, ਪਾਣੀ 'ਚ ਬਹੁਤ ਡੁੱਬਿਆ। ਪਾ ਮਿਹਨਤ ਕਰਨੀ ਚਾਹੀਦੀ ਹੈ ਸਾਨੂੰ। ਮਿਹਨਤ ਕਰਦੇ ਆ ਲੋਕ, ਮਜ਼ਦੂਰ ਮਿਹਨਤ ਕਰਦੇ ਆ, ਉਹ ਹੱਥੀਂ ਕਰਤਾ। ਮੈਂ ਮਿਹਨਤ ਦੀ ਗੱਲ ਜਿਹੜੀ ਕਰ ਰਿਹਾ ਉਹ ਉਹ ਆ ਵੀ ਆਪਣੇ ਆਪ ਨਾਲ ਬੈਠਣਾ।
ਆਪਣੇ ਆਪ ਨੂੰ ਪੜ੍ਹਨਾ, ਆਪਣੇ ਆਪ ਨੂੰ ਸਮਝਣਾ। ਕਿਰਤੀ ਬੰਦੇ ਤਾਂ ਮਿਹਨਤ ਕਰਦੇ ਆ ਵਿਚਾਰੇ, ਮਜ਼ਦੂਰ ਸਾਰਾ ਸਾਰਾ ਦਿਨ ਲੱਗੇ ਰਹਿੰਦੇ ਆ, ਠੀਕ ਆ, ਪਰ ਇੱਕ ਹੁੰਦੀ ਆ ਇਹ ਜਿਹੜੀ ਮਿਹਨਤ ਆ ਮਨ 'ਤੇ, ਮਨ 'ਤੇ ਕੰਮ ਕਰਨਾ, ਉਹ ਅਸੀਂ ਘੱਟ ਕੀਤਾ। ਇਸ ਕਰਕੇ ਜਿਹੜੀ ਚੀਜ਼ ਨਾਲ ਬੈਠੇ ਹੀ ਨਹੀਂ, ਉਹਦੀ ਸਾਨੂੰ ਸਮਝ ਨਹੀਂ ਆਉਂਦੀ। ਬਹੁਤ ਚੀਜ਼ਾਂ ਜਦੋਂ ਅਚਨਚੇਤ ਹੋ ਜਾਂਦੀਆਂ ਨੇ, ਅਸੀਂ ਕਹਿੰਦੇ ਹਾਂ ਆਹ ਕੀ ਸਾਡੇ ਨਾਲ ਹੋ ਗਿਆ। ਹੌਲੀ ਹੌਲੀ ਸਾਡੇ ਤੱਕ ਬੜਾ ਕੁਝ ਆਉਂਦਾ ਹੈ, ਹੌਲੀ ਹੌਲੀ ਬਹੁਤ ਚੀਜ਼ਾਂ ਸਾਡੇ ਤੱਕ ਆਉਂਦੀਆਂ ਨੇ, ਅਚਨਚੇਤ ਆਪਾਂ ਨੂੰ ਪਤਾ ਲੱਗਦਾ ਆਹ ਸਾਡੇ ਨਾਲ ਕੀ ਹੋ ਗਿਆ, ਕੀ ਹੋ ਗਈ, ਇਹ ਭਾਣਾ ਕਿਵੇਂ ਵਾਪਰ ਗਿਆ। ਪਰ ਉਹ ਇੱਕਦਮ ਨਹੀਂ, ਪਹਿਲਾਂ ਹੌਲੀ ਹੌਲੀ ਚੀਜ਼ਾਂ ਇਕੱਠੀਆਂ ਹੁੰਦੀਆਂ ਹੀ ਆਉਂਦੀਆਂ ਨੇ। ਤਾਂ ਸਾਨੂੰ ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਗੁਰੂ ਮਹਾਰਾਜ ਕਿਰਪਾ ਕਰਨ। ਜੇ ਭਾਈ ਹੋ ਸਕੇ ਕਿਸੇ ਦਾ ਬੁਰਾ ਨਾ ਕਰੋ, ਕਿਉਂਕਿ ਇਹ ਰਾਹ ਜਿਹੜਾ ਨਾ ਕੰਡਿਆਂ ਵਾਲਾ, ਲੋੜਵੰਦਾਂ ਦੀ ਮਦਦ ਕਰੋ, ਸਹਾਇਤਾ ਕਰੋ, ਕਿਉਂਕਿ ਭਾਈ ਇਹਦੇ ਨਾਲ ਤੁਹਾਡਾ ਭਲਾ ਹੋਵੇਗਾ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਗੁਰਮੁਖ ਪਿਆਰਿਓ, ਸਿਆਣੇ ਜਿਹੜੇ ਆ ਨਾ, ਸਿਆਣੇ ਲੋਕ ਹੁੰਦੇ ਆ, ਉਹਨਾਂ ਦੀਆਂ ਗੱਲਾਂ ਵਿੱਚ ਤੱਤ ਹੁੰਦੇ ਆ। ਮਹਾਂਪੁਰਖਾਂ ਦੇ ਬਚਨ ਸਾਡੀ ਜ਼ਿੰਦਗੀ ਬਦਲ ਦਿੰਦੇ ਆ। ਗੁਰਮੁਖੋ, ਤਾਂ ਆਪਾਂ ਵੀ ਆਪਦਾ ਆਪ ਸਵਾਰ ਲਈਏ। ਆਪ ਪਛਾਣੈ ਸੋ ਸਭ ਗੁਣ ਜਾਣੈ। ਜਿਹੜਾ ਆਪਣੇ ਆਪ ਨੂੰ ਪਛਾਣਦਾ ਹੀ ਨਹੀਂ, ਉਹ ਕਾਹਦਾ ਇਨਸਾਨ ਆ? ਜਿਹੜਾ ਪਛਾਣ ਲੈਂਦਾ, ਉਹ 'ਚ ਸਾਰੇ ਗੁਣ ਆ ਜਾਂਦੇ ਆ ਜੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਸ਼ਾਨ ਬੜੀ ਉੱਚੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ, ਵਾਰ-ਵਾਰ ਨਮਸਕਾਰ। ਆਓ ਭਾਈ ਅੰਮ੍ਰਿਤ ਛਕੀਏ, ਆਪਾਂ ਚੰਗੇ ਇਨਸਾਨ ਬਣੀਏ, ਮਹਾਂਪੁਰਖਾਂ ਦੇ ਬਚਨ ਕਮਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।